ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਬਾਹਰ ਆਏ ਹਾਂ ਘੁੰਮਣ ਫਿਰਨ ਵਾਸਤੇ ਫਿਰ। ਸ਼ਬਦਦੀਪ ਸਿੰਘ ਕਹਿੰਦਾ ਵੀ ਘੁੰਮਣ ਫਿਰਨ ਜਾਣਾ, ਤੇ ਇੱਧਰ ਕਣਕਾਂ ਦਾ ਰੰਗ ਜਿਹੜਾ ਸੁਨਹਿਰੀ ਹੋਣਾ ਸ਼ੁਰੂ ਹੋ ਗਿਆ ਜੀ। ਠੀਕ ਠਾਕ ਜੀ ਸਾਰੇ ਪਿਆਰਿਓ? ਅੱਜ ਛੋਟੀ ਦਸਤਾਰ ਹੀ ਸਜਾਈ ਮੈਂ, ਬਾਹਰ ਘੁੰਮਣ ਫਿਰਨ ਆਉਣਾ ਸੀ, ਮੈਂ ਕਿਹਾ ਕੀ ਕਰਨਾ ਵੱਡੀ ਦਸਤਾਰ ਸਜਾ ਕੇ, ਸਮਾਂ ਲੱਗਦਾ। ਤੇ ਲਓ ਜੀ, ਅੱਜ ਤੁਹਾਨੂੰ ਫੇਰ ਪੈਲੀਆਂ ਵਿਖਾ ਰਹੇ ਹਾਂ ਤੇ ਕਣਕਾਂ ਦਾ ਰੰਗ ਸੁਨਹਿਰੀ ਹੋਣਾ ਸ਼ੁਰੂ ਹੋ ਗਿਆ, ਕਈਆਂ ਦਾ ਹੋ ਗਿਆ। ਇੱਧਰ ਹਰੀਆਂ ਵਾ ਤੇ ਇੱਧਰ ਵਿੱਚ ਵਿੱਚ ਸੁਨਹਿਰੀ ਹੋ ਜਾਂਦਾ। ਉੱਧਰ ਸ਼ਬਦਦੀਪ ਸਿੰਘ।
ਮਾਈ ਬੁੱਢੀ ਤੋੜਨੇ।
ਮਾਈ ਬੁੱਢੀ ਤੋੜਨੇ ਆ? ਕਿੱਥੇ ਮਾਈ ਬੁੱਢੀ?
ਆ ਵੇਖੋ ਮਾਈ ਬੁੱਢੀ।
ਇਹ ਮਾਈ ਬੁੱਢੀ ਕਿ ਮਾਈ ਬੁੱਢੀ ਦਾ ਝਾਟਾ ਵਾ?
ਓਏ ਗਜਾਂ ਦੀ ਮਾਈ ਬੁੱਢੀ ਦਾ ਝਾਟਾ ਹੋ ਜਾ ਮਾਈ ਬੁੱਢੀ।
ਠੀਕ।
ਹਾਂ, ਅੱਧਰ ਤੇ ਨਹੀਂ।
ਹੂੰ। ਇਹ ਸਾਈਕਲ ਵੱਡਾ ਤੇ ਮੁੰਡਾ ਨਿੱਕਾ ਵਾ। ਆਈ ਵਿਸਾਖੀ ਆਈ ਵਿਸਾਖੀ ਲੈ ਕੇ ਖੁਸ਼ੀਆਂ ਖੇੜੇ, ਕਣਕਾਂ ਦਾ ਰੰਗ ਹੋਇਆ ਸੁਨਹਿਰੀ, ਵੇਖੋ ਚਾਰ ਚੁਫੇਰੇ। ਇੱਧਰ ਬੀਜੀ ਗਈ ਮੱਕੀ ਤੇ ਮੱਕੀ ਉੱਗਣ ਲੱਗ ਪਈ। ਆ ਜਵੈਣ ਹੈ ਖੁਣੀ ਥੋੜੀ ਜਿਹੀ ਬਚੀ ਇਹਦੇ ਤੇ, ਮਟਰਾਂ 'ਚ ਬੀਜੀ ਹੋਣੀ ਨਾ। ਤਾਂ ਮੱਕੀ ਆ ਤੇ ਇਹ ਮੱਕੀ ਦਾ ਬੰਨਾ ਅਚਾਰ। ਉਹ ਸ਼ੈੱਡ ਨਜ਼ਰ ਆ ਰਿਹਾ ਨਾ, ਇਹ ਸ਼ੈੱਡ ਦੇ ਵਿੱਚ ਰੱਖੀਆਂ ਉਹਨਾਂ ਨੇ ਗਾਵਾਂ, ਤੇ ਗਾਵਾਂ ਦਾ ਦੁੱਧ ਜਾਂਦਾ ਵੇਰਕਾ ਪਲਾਂਟ ਦੇ ਵਿੱਚ, ਤੇ ਉਹ ਗਾਵਾਂ ਵਾਸਤੇ ਅਚਾਰ ਬਣਾਉਂਦੇ ਆ, ਜਿਹੜਾ ਅਚਾਰ ਪਤਾ ਹੀ ਹੋਣਾ ਸਾਰਿਆਂ ਨੂੰ, ਜਿਹੜਾ ਧਰਤੀ 'ਚ ਦੱਬ ਕੇ ਬਣਾਉਂਦੇ ਹੁੰਦੇ ਆ। ਤੇ ਆ ਜਿੰਨਾ ਅ, ਸਾਰੀਆਂ ਪੈਲੀਆਂ ਦੇ ਵਿੱਚ ਜਿੰਨੀ ਮੱਕੀ ਬੀਜੀ ਹੈ ਨਾ, ਇਹ ਸਾਰੀ ਦਾ ਅਚਾਰ ਹੀ ਬਣਨਾ ਆ। ਸਾਡੇ ਨਿਆਣੇ ਵਾਪਸ ਆ ਗਏ। ਹਾਂਜੀ,
ਚਲੋ ਉਧਰ ਕੁੱਤੇ ਨਾ ਪੈ ਜਾਣ।
ਕਿੱਥੇ ਕੁੱਤਰ?
ਉਧਰ।
ਕੁੱਤੇ ਆ?
ਉਹ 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 ਉਹ
ਨਹੀਂ ਕਹਿੰਦੇ ਕੁੱਤੇ ਕੁਝ ਕੁਝ ਨਹੀਂ ਕਹਿੰਦੇ ਕੁੱਤਿਆਂ ਨੇ ਤੁਹਾਨੂੰ ਕੀ ਕਹਿਣਾ।
ਉਹ ਦੇਖੋ, ਉਹ ਦੇਖੋ। ਐਵੇਂ ਕੀ ਕਹਿਣਾ ਤੇ ਚਲੋ ਨਹੀਂ, ਇੱਥੇ ਪਹਿਲਾਂ ਕੀ ਉਗਦੇ ਹੁੰਦੇ ਸੀ ਆਪਣੇ?
ਇਹਦਾ ਕੀ ਗੁਣਾ?
ਹੈਂ?
ਇਹ ਧਰੇਕ ਆ ਤੇ ਧਰੇਕ ਨੂੰ ਕੀ ਲੱਗਣਾ, ਟੁੱਕ ਢੋਣੀਆਂ ਲੱਗਣੀਆਂ।
ਆਹੋ, ਕਢਾਉਣੀ ਕਢਾਉਣੀ।
ਹੂੰ।
ਉਹਨਾਂ ਹੀ ਤੋੜ ਕੇ ਖੇਡਦੇ ਹੁੰਦੇ, ਇੱਕ ਦੂਜੇ ਦਾ ਮਾਰਦੇ ਹੁੰਦੇ ਨੇ। ਹੋ ਗਿਆ ਆ, ਪਹਿਲੇ ਸੁੱਕਾ ਹੁੰਦਾ ਸੀ, ਹੁਣ ਹੁਣ ਰੱਬ ਰੱਬ।
ਠੀਕ ਹੈ। ਕਦੋਂ ਸੁੱਕਾ ਹੁੰਦਾ ਸੀ?
ਹੁੰਦਾ ਸੀ ਤੇ ਪਹਿਲਾਂ ਨੀ ਇਹਦੇ ਉੱਪਰ ਪੱਤੇ ਹੁੰਦੇ ਸੀ।
ਉਹਦਾ ਪੱਤਝੜ ਦੇ ਵਿੱਚ ਹੁੰਦਾ ਪੁੱਤ, ਪੰਗਾਰੇ ਦੇ ਵਿੱਚ ਫੇਰ ਇਦਾਂ ਦਾ ਹੋ ਜਾਣਾ।
ਆਹੋ, ਤੇ ਸੁੱਕ ਸੁੱਕ ਗਿਆ ਸੀ ਨਾ, ਹੁਣ ਫੇਰ ਉੱਗ ਪਿਆ।
ਹੂੰ, ਚੱਲ ਚੱਲੀਏ ਉੱਧਰ। ਕਿੱਥੇ ਕੁੱਤੇ? ਮੈਨੂੰ ਤਾਂ ਨਜ਼ਰ ਨਹੀਂ ਆਉਂਦੇ।
ਉਧਰ ਹੁਣ ਤੁਹਾਨੂੰ ਕਿਤੇ ਨਜ਼ਰ ਆਉਣੇ ਉਧਰ।
ਚੱਲ ਆਜੋ, ਮੈਂ ਵੇਖਣਾ ਕੁੱਤੇ ਕਿੱਥੇ, ਭਜਾਉਣਾ ਮੈਂ ਕੁੱਤਿਆਂ ਨੂੰ।
ਨਾ ਮਾਰ ਕੇ ਭਜਾਉਣਾ ਹੁੰਦਾ ਸੀ ਨਾ, ਉਹੀ ਆ ਦਿਖਾ ਕੇ। ਉਹ ਵੇ, ਉਹ ਵੇ, ਉਹ ਵੇ। ਕਿਤੇ ਕਿਤੇ ਉਹ ਵੇਖ, ਉਹ ਵੇਖ, ਉਹ ਵੇਖ।
ਉਹਦੇ ਆ ਕੇ ਜਾਂਦੇ ਆ।
ਉਹ ਰੋਡ, ਜੰਡਿਆਲਾ ਤਰਨਤਾਰਨ ਰੋਡ। ਹਾਂਜੀ, ਕਾਹਦੀ ਆਵਾਜ਼?
ਨਿੰਜਾ ਚ ਦੁਆਰ ਦੀ।
ਕਿਹਦੀ?
ਨਿੰਜਾ ਚ ਦੁਆਰ।
ਨਿੱਜਾ
ਅੱਚ ਤੂੰ ਆਰ।
ਉਹ ਕੀ ਹੁੰਦਾ?
ਬਾਈਕ ਹੁੰਦੀ ਹੈ ਰੇਸਿੰਗ।
ਅੱਛਾ, ਇਹ ਕੀ ਕਰਨ ਕਰਨ ਕੀ ਤੇ ਬਹੁ ਬਹੁ ਕਰਨਾ ਕਿ ਆਉਂ ਆਉਂ ਕਰਨੇ? ਕਿੱਥੇ ਕੁੱਤੇ?
ਉਹ ਨਿਕਲ ਗਏ।
ਤੇ ਫਿਰ ਐਵੇਂ ਡਰੀ ਜਾਂਦਾ ਤੂੰ।
ਫਿਰ ਪਹਿਲਾਂ ਉੱਧਰ ਹੀ।
ਹੂੰ।
ਚਲੋ।
ਹੁਣ ਇਹਨਾਂ ਦੀ ਖੇਡ ਚਾਲੂ ਹੋ ਗਈ ਇੱਥੇ ਆਣ ਕੇ। ਆਹ ਜੀ ਜਾਮਨੂ ਜੀ, ਇਹ ਜਾਮਨੂ ਨੂੰ ਜਾਮਨੂ ਬਹੁਤ ਲੱਗਦੇ ਆ, ਜਾਮਨੂ ਦੇ ਬੂਟੇ ਨੂੰ। ਹੋ ਵਾਹਿਗੁਰੂ, ਪੱਤ ਝੜ ਪੱਤ ਝੜ,
ਫੇਰ ਕਿੰਨੇ ਹੋਣੇ?
ਬੱਲੇ ਬੱਲੇ ਬੱਲੇ, ਕਿੰਨੇ ਪੱਤੇ ਆ ਹਨਾ।
ਅੱਧੇ ਸਾਰੇ ਆ ਰੁੱਖ ਵੇ, ਸਾਰੇ ਪੱਤੇ ਆ ਰੁੱਖ ਦੇ ਆ।
ਹਾਂ
ਆ ਰੁੱਖ ਵੇਖੋ ਉਧਰ, ਜਾਮਨੂੰ ਜਾਮਨੂੰ ਦਾ ਰੁੱਖ
ਹੂੰ ਜਾਮਨੂ ਹੀ ਆਏਗੀ। ਹੂੰ ਤੇ ਤੋੜਨਾ ਇਹਨਾਂ ਨੂੰ।
ਹਜੇ ਹੋਣ ਦੇ। ਇੱਧਰ ਦੇਖੋ ਕਿੱਦਾਂ ਕਿੱਦਾਂ ਹੋਇਆ,
ਆਹੋ, ਤੇ ਇਹਨੂੰ ਜਾਮ ਨੂੰ ਜਾਮ ਨੂੰ ਇਹਦੇ ਚ ਜਾਮ ਨੂੰ ਲੱਗਣੇ ਜਿਹੜੇ ਤੁਸੀਂ ਖਾਣੇ ਬਾਅਦ ਚ।
ਬੜੇ ਮਿੱਠੇ ਹੁੰਦੇ। ਪਲ ਪਲ ਹੋ ਜੂ। ਹਾਂ ਬਜਰੰਗ ਬਲੀ। ਹਾਂ ਤੇ ਗਰਮੀਆਂ ਆ ਗਈਆਂ, ਹੁਣ ਤੇ ਨਹਾ ਹੀ ਲੈਂਦੇ। ਚਲੋ ਆ ਜਾ, ਨਹੀਂ ਰੇਸਾਂ ਲਾਉਂਦੇ ਆ।
ਇਹ ਤਾਰੀਆਂ ਲਾਉਂਦਾ ਏ।
ਰੈਡੀ।
ਬਹਿ ਕੇ ਛੜਪੀਆਂ ਮਾਰ ਕੇ ਆਉਣਾ ਇੱਥੇ ਕਿਹੜਾ ਪਹਿਲਾਂ ਹੁੰਦਾ, ਠੀਕ ਆ?
ਮੈਨੂੰ ਸਮਝਾ ਲਓ।
ਸੁਖਣੀ ਅੱਡ ਅੱਡ ਰਹਿਣਾ ਚੰਗਾ।
ਨਹੀਂ।
One two three start. ਕੌਣ ਪਹਿਲਾਂ ਆਇਆ ਤੁਹਾਡੇ ਚੋਂ?
ਅਪਨ ਅਪਨ ਹਾਈਆ ਸਾਡੇ ਦੋਵਾਂ ਵਿੱਚ ਮੈਚ ਲਵਾਓ। ਤਿੰਨ ਵਾਰੀ ਆ ਕੰਧਾਂ ਨੂੰ ਹੱਥ ਲਾ ਕੇ ਉਹ ਕੰਧ ਉੱਪਰ ਚੜ੍ਹਨਾ।
ਤੇ ਥੱਕਿਆ ਤਾਂ ਪਹਿਲਾਂ ਮੈਂ ਤੂੰ ਸਾਫ ਸਾਈ ਹੋਇਆ।
ਵਜਨ ਹੁੰਦਾ ਆ ਫੁੱਲ ਕਿਹੜੀ ਆ ਵੇ ਆ ਵੇ ਫੁੱਲ
ਫੁੱਲ ਤੋੜੀ ਨਾ ਪੁੱਤ, ਨਿੰਬੂ ਦੇ ਆਏ
ਪਤਾ।
ਨਿੰਬੂ ਲੱਗਣੇ ਇਹਨਾਂ ਨੂੰ ਨਾ। ਇਹ ਕੀ ਆ?
ਤਿਤਲੀ।
ਤਿਤਲੀ ਨੂੰ ਮਾਰਨਾ ਹੀ ਦੱਸ।
ਨਹੀਂ ਨਹੀਂ, ਫੁੱਲ ਜਾ
ਲੈ ਹੁਣ ਤਿਤਲੀ।
ਦਵਾ।
ਹਾਂ, ਉੱਡ ਗਈ ਓਏ, ਉਹ ਕਿੱਡੀ ਦੂਰ ਚਲ ਗਈ। ਹੁਣ ਨਾ ਫੜੀ ਕੋਈ, ਕਿਉਂ ਤੰਗ ਕਰਦੇ ਵਿਚਾਰੀਆਂ ਨੂੰ?
ਨਹੀਂ ਫੜ, ਨਹੀਂ ਫੜਦੀ। ਆ ਸਾਡਾ ਛੱਲਾ
ਛੱਲੀਆਂ ਨੀ ਲੱਗੀਆਂ ਜੇ।
ਇੱਧਰ ਆ। ਉਹਨਾਂ ਬਾਰੇ ਮੈਂ ਭੁੱਲ ਹੀ ਬਿਲਕੁਲ ਛੱਲੀਆਂ ਮਾਰੂਗਾ। ਪੰਛੀ ਬਣ।
ਉਹ ਵਿੱਚ ਨਾ ਵੜੋ ਪੁੱਤ, ਵਿੱਚ ਨਾ ਵੜੋ, ਐਵੇਂ ਤੋੜੋਗੇ ਕੀ ਫਾਇਦਾ।
ਚਾਚਾ ਜੀ ਸਾਫ ਸਾਫ
ਹੂੰ। ਕਿੱਥੇ
ਆਏ ਹਾਂ
ਛੱਲੀਆਂ ਥੋੜਾ ਲੱਗੀਆਂ ਜੇ?
ਨਹੀਂ ਲੱਗਣੀਆਂ ਤਾਂ
ਤੇ ਵੇ- ਗਿੱਲਾ ਵਾ ਵਿੱਚ।
ਨਹੀਂ, ਗਿੱਲਾ ਨਹੀਂ ਆ।
ਉਹ ਵੇ ਗਿੱਲਾ, ਵੇਖੋ ਧਿਆਨ ਨਾਲ।
ਅੱਛਾ ਬੱਚਾ, ਚਲੋ ਫਿਰ।
ਹੂੰ।
ਸਾਡੇ ਤੇ ਗਿੱਲੇ ਨਹੀਂ ਗਿੰਦੇ ਆ।
ਉਹ ਵੇਖ ਪਰਲੇ ਬੰਨੇ, ਅਗਲੇ ਬੰਨੇ ਗਿੱਲਾ ਹੀ ਆ ਸਾਰਾ।
ਹਾਂ, ਅਗਲੇ ਬੰਨੇ ਗਿੱਲਾ ਇੱਥੇ ਹੋਊਗਾ।
ਤੇ ਹੁਣ ਇੱਧਰ ਕਿੱਧਰ ਜਾਣਾ ਈ?
ਲੁਧਿਆਣਾ।
ਇੱਧਰ ਆ ਜਾਓ। ਹੈ ਕਿ ਨਹੀਂ ਲੀਚੜ?
ਭਾਗ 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 ਭਾਗ, ਉੱਧਰ ਗਈ। ਬੜੀ ਸਿਆਣੀ ਬੜੀ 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 ਬੜੀ। ਤੈਨੂੰ ਮੈਂ ਦੱਸਾਂ, ਵੇ ਬੜੀ ਯਾਈ ਮਨ
ਥੱਕ ਨਾ ਜਾਈਂ ਸ਼ਬਦ। ਕਿੰਨੀ ਤਿਤਲੀ ਇੱਥੇ ਹਨਾ।
ਠੀਕ ਨਾ ਮਿਲੀ, ਠੀਕ ਨਾ ਮਿਲੀ ਤਾਂ ਡਰਾਈਵਰ ਨੇ ਕਿਹਾ ਆਜਾ ਮੇਰੇ ਪਾਸ। ਪਰਾਂ ਜਰਾ। ਤਿਤਲੀ ਬੋਲੀ ਹੱਥ ਬਦਮਾਸ਼, ਹੱਥ ਬਦਮਾਸ਼, ਮੇਰਾ ਘਰ ਆ ਪਾਸ ਹੱਥ।
ਆ ਗਈ।
ਖੁਦ ਜਾਈਏ।
ਆ ਬਹਿ ਗਈ ਜਾ ਕੇ।
ਪੋਲਾ ਜਿਹਾ ਭਰਿਆ ਸੀ ਨਾ। ਆਹ ਦੇਖੋ, ਨਿੰਬੂ ਵੀ ਉੱਗ ਗਿਆ ਇੱਧਰ ਆਓ, ਇੱਧਰ ਦੇਖੋ।
ਕਿੱਥੇ? ਹਾਂ, ਨਿੰਬੂ ਵੀ ਲੱਗ ਗਿਆ।
ਹੁਣ ਵੇਖੀ ਜਾ, ਨਿੰਬੂ ਪਾਣੀ ਇੰਨੇ ਪੀਵਾਂਗੇ ਨਾ ਬਣਾ ਬਣਾ, ਪੁੱਛੋ ਨਾ ਤੁਸੀਂ ਗੱਲ। ਆਈ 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 ਆਈ।
ਆ ਵੇਖ ਨਿੰਬੂ।
ਲੋ ਮੈਂ ਦਈ ਨਾ ਦਈ ਨਾ ਲੈ। ਕਿੱਥੇ ਜਾਈ ਹੁਣ ਸਾਡੀ ਰਾਤ ਨੂੰ।
ਗੁਰੂ ਰਾਮਦਾਸ।
ਇੱਧਰ ਦੇਖੋ, ਅਸੀਂ ਇੰਨੀ ਮਿਹਨਤ ਕਰਦੇ ਵੀਡੀਓ ਬਣਾਉਣ ਚ ਕਿ ਪਸੀਨੇ ਪਸੀਨੇ ਆ ਜਾਂਦੇ ਧੁੱਪ ਚ।
ਹੂੰ।
ਕੋਈ ਲਾਈਕ ਸਬਸਕ੍ਰਾਈਬ ਹੀ ਨਹੀਂ ਕਰਦਾ, ਕੀ ਫਾਇਦਾ ਹੈ ਵੀਡੀਓ ਬਣਾਉਣ ਦਾ? Please like subscribe.
ਹੁਣ ਨਹੀਂ ਦਾ ਆਉਣੀ। ਓਹੋ ਹੋ,
ਕਹਿੰਦੇ ਤੁਹਾਨੂੰ
ਵੀਡੀਓ ਬਣਾਉਂਦੇ ਮੈਂ।
ਲੈ ਪਜਾਮਾ ਨਾ ਭਰ ਜੇ।
ਸਾਡਾ ਪਿੰਡ, ਸਾਡੇ ਖੇਤ, ਸਾਡੇ ਪਿੰਡ ਦੇ ਖੇਤ। ਉਹ ਕੀ ਕਰਦੇ ਫਿਰਦੇ? ਉਹ ਤੁਸੀਂ ਕੀ ਕਰਦੇ ਫਿਰਦੇ? ਉਹ ਤਿਤਲੀਆਂ ਨੂੰ ਵਿਚਾਰੀਆਂ ਨੂੰ ਤੰਗ ਨਹੀਂ ਕਰੀ ਦਿੰਦਾ।
ਜਿਹਨੂੰ ਪਾਣੀ ਦੀ ਕਮੀ ਆਉਂਦੀ ਆਣ ਕੇ ਸਾਡੇ ਕੋਲ ਲੈ ਜਾ। ਇੱਧਰ ਰੱਖੋ, ਪਾਣੀ ਪਾਣੀ ਹੋਇਆ। ਇੱਧਰ ਸਾਡੀ ਵੀਡੀਓ ਬਣਾਓ।
ਅੱਗੇ ਕੀ ਕਰਨ ਦੇ ਮੈਂ?
ਹੁਰੇ ਤਿੰਨ ਵਾਰੀ ਏਦਾਂ ਏਦਾਂ ਕਰਕੇ ਇੱਧਰ ਰੱਖੋ। ਆ ਇੱਕ ਇੱਧਰ।
ਹੂੰ, ਰੈਡੀ ਵਨ।
ਚਾਚਾ ਜੀ ਵੇਲੇ ਹੀ।
Ready, one two three start.
ਇੱਕ, ਦੋ, ਤਿੰਨ। ਆ ਦੋ ਸ਼ੂਟਿੰਗ ਹੈ। ਚਾਚਾ ਜੀ।
ਉੱਤੋਂ ਦੀ ਉੱਤੋਂ ਦੀ ਚੜ ਕੇ ਆਉਣਾ ਹੈ।
ਹੈ ਹਾਰ ਗਈ। ਨਹੀਂ ਚਾਚਾ ਜੀ, ਇਹਨੇ ਖੁਦ ਚੜ ਕੇ, ਇਹਨੇ ਖੁਦ ਹੀ ਕਿਹਾ ਸੀ ਅੱਧਾ ਅੱਧਾ ਚੜ ਕੇ। ਅੱਜ ਪੱਖਾ ਬਣਾਈਏ। ਹਵਾ ਚੱਕ ਤੇ ਕਰਦੇ ਫਿਰ। ਆਈ ਨਹੀਂ ਕੱਟ ਦੂੰਗੀ, ਪਰ ਡਿੱਗਣ ਨਹੀਂ ਦਊਂਗੀ।
ਆਪ ਹੀ ਡਿੱਗਦਾ ਫਿਰਦਾ ਤੂੰ।
ਹਾਂ ਚੱਲ। ਨਹੀਂ, ਹਜੇ ਨਾ ਜਾਈ, ਹਜੇ ਨਾ ਜਾਈ, ਹਜੇ ਨਾ ਜਾਈ। ਬਾਏ ਬਾਏ, ਨਹੀਂ ਘਰੇ ਚੱਲੇ। ਤੁਸੀਂ ਵੀ ਜਾਓ ਆਪਣੇ ਘਰੇ, ਬਾਏ। ਲੁਧਿਆਣੇ ਚੱਲੇ ਚੱਲੇ। ਬਾਏ। ਅਰੇ ਪੁਲਿਸ, ਬਾਏ ਬਾਏ। ਅੱਗੇ ਜਾ। ਬਣਾ ਲੈ, ਬਣਾ ਲੈ।
ਠੀਕ ਹੈ ਪਿਆਰਿਓ, ਮਿਲਦੇ ਹਾਂ ਅਗਲੇ ਵਲੌਗ ਵਿੱਚ ਤੇ ਸ਼ੇਅਰ ਲਾਈਕ ਕਰ ਦਿਓ ਜੀ। ਧੰਨਵਾਦ ਸਾਰਿਆਂ ਮਿੱਤਰਾਂ ਦਾ।
ਯਾਰ, ਡਾਕਟਰ ਕੇ ਪਾਸ ਲੈ ਕਰ ਜਾ। ਅਰੇ ਕਮਰ।